ਠੀਕ ਹੈ।
बाबा तेरे दरबार की जी। ਨਾ ਮਾਹੌਲ ਬਣਾਇਆ, ਨਾ ਮਾਹੌਲ ਬਣਾਊਂਗਾ ਔਰ ਨਾ ਕਿਸੇ ਤਰ੍ਹਾਂ ਦੀ ਵਡਾਈ ਕੀਤੀ ਹੈ। ਵਡਾਈ ਮੇਰਾ ਮਾਲਕ ਮੇਰੀ ਆਪਣੇ ਆਪ ਹੀ ਕਰ ਦਿੰਦਾ, ਮੇਰਾ ਸਖੀ ਸੁਲਤਾਨ ਬਾਬੇ ਦੀ ਕਿਰਪਾ ਪੂਰੀ। ਜਿੰਨੇ ਮੇਰੇ ਸੇਵਾਦਾਰ ਲੰਗਰ ਦੇ ਜੁੜੇ ਆ, ਤੁਹਾਡੀ ਝੋਲੀ ਭਰਾਉਂਦੇ ਆ, ਤੁਹਾਡੇ ਢਿੱਡ ਭਰਦੇ ਆ ਮਿਹਨਤ ਕਰਕੇ, ਉਹ ਮੇਰੇ ਮਾਲਾ ਪਾਉਣ, ਫੁੱਲ ਬਰਸਾਉਣ, ਪਰ ਮੈਂ ਇਹਨਾਂ ਦੇ ਵਾਸਤੇ ਕਿ ਮੈਂ ਦੇਖਦਾ ਇਹਨਾਂ ਦੀ ਮਿਹਨਤ, ਮੈਂ ਦੇਖਦਾ ਇਹ ਜ਼ਰੂਰੀ ਨਹੀਂ ਹੈ ਕਿ ਮੈਂ ਇਹਨਾਂ ਦੀਆਂ ਪੁੱਛਾਂ ਕੱਢੂਗਾ ਤਾਂ ਹੀ ਬੇੜੇ ਬੰਨੇ ਲੱਗੂ। ਅੱਜ ਇਹ ਜਿਹਾ ਕੋਈ ਸੇਵਾਦਾਰ ਨਹੀਂ ਹੱਥ ਖੜਾ ਕਰਕੇ ਕਹਿ ਸਕਦਾ ਕਿ ਮੈਂ ਜਿੱਦਣ ਦਾ ਲੰਗਰ 'ਚ ਲੱਗਿਆ ਉਦਣ ਦਾ ਮੇਰੇ ਫਾਇਦਾ ਨਹੀਂ ਹੋਇਆ। ਕੋਈ ਵੀ ਸੇਵਾਦਾਰ ਨਹੀਂ ਕੋਈ। ਜਿੰਨੇ ਬੱਚੇ ਮੇਰੇ ਨਾਲ ਜੁੜੇ ਆ, ਇਹਨਾਂ ਦੀ ਏਓਂ ਲੈ ਕੇ ਜ਼ੈਡ ਤੱਕ, ਘਰੋਂ ਲੈ ਕੇ ਬਾਹਰ ਤੱਕ, ਇਹਨਾਂ ਦਾ ਕੋਣਾ ਕੋਣਾ ਭਰਿਆ, ਕੋਣਾ ਕੋਣਾ, ਕੋਣੇ ਕੋਣੇ ਭਰੇ ਹੈ। ਜਿਨ੍ਹਾਂ ਦੇ ਘਰ ਨਹੀਂ ਸੀ ਘਰ ਦਵਾਈ ਹੈ, ਔਲਾਦ ਨਹੀਂ ਸੀ ਔਲਾਦ ਦਿੱਤੀ ਹੈ, ਜਿਨ੍ਹਾਂ ਦੀ ਗਰੀਬੀ ਸੀ ਗਰੀਬੀ ਕੱਢੀ ਹੈ, ਜਿਨ੍ਹਾਂ ਦਾ ਕੰਮ ਬੰਦ ਸੀ ਕੰਮ ਚਲਾਇਆ। ਅੱਜ ਇਹ ਬੰਦੇ ਤਾਂ ਭੱਜੇ, ਇਹ ਤਾਂ ਭੱਜੇ ਫਿਰਦੇ ਆ। ਔਰ ਜਿਹੜਾ ਆ ਕੇ ਜੁੜਦਾ ਹੈ, ਇਹ ਨਹੀਂ ਹੈ ਕਿ ਇਹ ਬਾਬੇ ਦੇ ਜ਼ਿਆਦੇ ਨੇੜੇ। ਮੈਂ ਕਦੇ ਮੇਰੇ ਸੇਵਾਦਾਰਾਂ ਦੀ ਇਹਨਾਂ ਨੂੰ ਪੁੱਛ ਲਿਓ, ਤੁਸੀਂ ਦੇਖਿਆ ਹੋਣਾ ਜਿਹੜੇ ਮੇਰੇ ਇੱਥੇ ਬਾਬੇ ਦੇ ਲੰਗਰ ਹਾਲ ਦੇ ਵਿੱਚ ਤੁਹਾਡੇ ਨਾਲ ਜੁੜੇ ਆ, ਤੁਹਾਡੇ ਸਾਹਮਣੇ, ਮੈਂ ਕਦੇ ਇਹਨਾਂ ਬੰਦਿਆਂ ਦੀ ਪੁੱਛ ਨਹੀਂ ਕੱਢੀ ਹੈ। ਕਦੇ ਤੁਸੀਂ ਮੈਨੂੰ ਕਹਿ ਸਕਦੇ ਹੋ ਕਿ ਬਾਬੇ ਨੇ ਇਹਨਾਂ ਦੀ ਪੁੱਛ ਕੱਢੀ? ਕਦੇ ਪੁੱਛ ਨਹੀਂ ਕੱਢੂਗਾ, ਕਦੇ ਇਹਨਾਂ ਨੂੰ ਇੱਥੇ ਖੜਾਊਂਗਾ ਨਹੀਂ, ਕਦੇ ਇਹਨਾਂ ਦੇ ਲਈ ਮੈਂ ਸਪੀਚ ਨਹੀਂ ਕਰੂੰਗਾ। ਪਰ ਬਾਬੇ ਦੀ ਕਿਰਪਾ ਨਾਲ ਇੱਕ ਵਾਰੀ ਇਹਨਾਂ ਨੂੰ ਫਰੋਲ ਕੇ ਦੇਖਿਓ ਵੀ ਕਿਵੇਂ ਹੋ ਤੁਸੀਂ। ਅਸਲ ਦਾ ਦਰਬਾਰ ਦਾ ਤਾਂ ਆਨੰਦ ਉੱਥੇ ਹੀ ਆਉਂਦਾ, ਫਿਰ ਪੁੱਛ ਕੱਢ ਕੇ ਫਾਇਦਾ ਕੀਤਾ ਤਾਂ ਕੀ ਕੀਤਾ? ਜਦੋਂ ਇਹਨਾਂ ਦੀ ਸੇਵਾ ਕਬੂਲ ਹੁੰਦੀ ਹੈ, ਮੇਰਾ ਸਾਈਂ ਕਰਦਾ, ਬਿਲਕੁਲ ਕਰਦਾ, ਚੜ੍ਹਦੀ ਕਲਾ ਕਰਦਾ ਜੀ। ਕਿ ਮੈਂ ਇੰਨੀ ਕੁ ਇਹਨਾਂ ਦੀ ਸੇਵਾ ਕਰਵਾ ਰਿਹਾ ਬਾਬੇ ਤੋਂ, ਮੈਨੂੰ ਇਹਨਾਂ ਦੀ ਕੋਈ ਸ਼ਿਕਾਇਤ ਨਾ ਆਵੇ, ਇਹਨਾਂ ਦੇ ਘਰੇ ਗਰੀਬੀ ਨਾ ਰਵੇ। ਤਾਂ ਅੱਜ ਦੇ ਟਾਈਮ ਦੇ ਵਿੱਚ ਇਹ ਬੰਦਿਆਂ ਦੇ ਘਰੇ ਕੋਈ ਗਰੀਬੀ ਨਹੀਂ। ਬਾਬਾ ਤੇਰੇ ਦਰਬਾਰ ਕੀ
ਸਦਾ ਹੀ। ਜੀ ਨਾਲ ਜੁੜੇ ਆ ਤੁਸੀਂ, ਕੀ ਫਾਇਦਾ ਹੋਇਆ, ਕੀ ਭਲਾ ਹੋਇਆ ਤੁਹਾਡਾ?
ਮੇਰਾ ਬਹੁਤ ਭਲਾ ਹੋਇਆ ਜੀ, ਮੇਰੇ ਪਰਿਵਾਰ ਦਾ ਬਹੁਤ ਭਲਾ ਹੋਇਆ ਜੀ। ਜਿੰਨਾ ਚਿਰ ਮੈਂ ਬਾਬਾ ਜੀ ਨਾਲ ਜੁੜਿਆ, ਬਹੁਤ ਜੁੜਿਆ ਹੋਇਆ। ਮੈਨੂੰ ਹਰ ਚੀਜ਼ ਸੁੱਖ ਸਹੂਲਤ ਬਾਬਾ ਜੀ ਦੇ ਦਰਬਾਰ ਵਿੱਚੋਂ ਮਿਲੀ ਹੈ।
ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਹੁਣ ਇੱਥੇ?
ਸਾਰੀਆਂ ਸੰਗਤਾਂ ਨੂੰ ਮੈਂ ਸੰਦੇਸ਼ ਦੇਣਾ ਚਾਹੁੰਦਾ ਵੀ ਸੱਚੇ ਨਾਲ ਮਨ ਨਾਲ ਬਾਬੇ ਦੇ ਨਾਲ ਜੁੜੋ ਅਤੇ ਆ ਕੇ ਦਰਬਾਰ ਦੇ ਵਿੱਚ ਹਰ ਖੁਸ਼ੀਆਂ ਪ੍ਰਾਪਤ ਕਰੋਗੇ। ਜਿਹੜੀ ਚੀਜ਼ ਨਹੀਂ ਵੀ ਤੁਹਾਨੂੰ ਮਿਲਣੀ, ਉਹ ਇੱਥੋਂ ਫਿਰ ਸਾਡੇ ਦਰਬਾਰ ਦੇ, ਬਾਬੇ ਦੇ ਦਰਬਾਰ ਦੇ ਵਿੱਚ ਨੂੰ, ਬਾਬਾ ਬਨਵਾਰੀ ਲਾਲ ਦੇ ਦਰਬਾਰ ਵਿੱਚੋਂ ਮਿਲੂਗੀ ਤੁਹਾਨੂੰ, ਹਰ ਇੱਕ ਖੁਸ਼ੀ ਪ੍ਰਾਪਤ ਹੋਊ। ਮੈਂ ਬਾਬਾ ਜੀ ਦੇ ਇਸ ਕਰਕੇ ਸ਼ੁਕਰਗੁਜ਼ਾਰ।
ਜੀ ਦਰਬਾਰ ਨਾਲ ਜੁੜੇ ਆ ਜੀ, ਕੀ ਨਾਂ ਤੁਹਾਡਾ, ਕਿੱਥੋਂ ਆਉਂਦੇ ਆ, ਕੀ ਭਲਾ ਹੋਇਆ ਤੁਹਾਡਾ?
ਮੇਰਾ ਨਾਮ ਸਰਬਜੀਤ ਕੌਰ ਆ ਜੀ। ਅਸੀਂ ਭਦੌੜ, ਜ਼ਿਲ੍ਹਾ ਬਰਨਾਲਾ, ਉੱਥੋਂ ਆਏ ਹਾਂ। ਸਾਡੇ ਬੇਟੇ ਦਾ ਨਾ ਤਾਂ ਤੁਰਨ ਲੱਗਦਾ ਸੀ, ਨਾ ਬੋਲਦਾ ਸੀ। ਅੱਗੇ ਨਾਲੋਂ 75% ਬੱਚਾ ਸਹੀ ਹੈਗਾ। ਹੋਰ ਵੀ ਜਿੰਨੇ ਵੀ ਸਾਡੇ ਪਿੰਡ ਦੀ ਸੰਗਤ ਆਉਂਦੀ ਆ, ਹਰ ਇੱਕ ਸੰਗਤ ਦਾ ਭਲਾ ਹੁੰਦਾਗਾ। ਜਿੰਨੀ ਵੀ ਦੁਨੀਆ ਦੇ ਵਿੱਚ ਹੈਗੇ ਆ, ਬਾਬਾ ਜੀ ਨਾਲ ਜੁੜੋ। ਇਹਨਾਂ ਤੋਂ ਜਿੰਨੀਆਂ ਵੀ ਖੁਸ਼ੀਆਂ ਪ੍ਰਾਪਤ ਕਰ ਸਕਦੇ ਇਸ ਦਰਬਾਰ ਤੋਂ ਮਿਲਣਗੀਆਂ। ਬੱਚੇ ਜਿਨ੍ਹਾਂ ਦੇ ਬੱਚੇ ਨਹੀਂ ਹੁੰਦੇ, ਇੱਥੋਂ ਆ ਕੇ ਫਲ ਪਵਾਓ, ਬੱਚੇ ਬਾਬਾ ਜੀ ਆਪ ਦਿੰਦੇ ਹਨ, ਤੰਦਰੁਸਤ ਬੱਚੇ ਦਿੰਦੇ ਆ। ਜਿੰਨੀ ਵੀ ਸੰਗਤ ਲੂਲੇ ਪਿੰਗਲੇ ਜੋ ਵੀ ਹੈਗੇ, ਅੰਨੇ ਕਾਣੇ, ਸਭ ਹੀ ਬਾਬਾ ਜੀ ਇੱਥੋਂ ਤੁਰਨ ਲਾਉਂਦੇ ਆ। ਅੰਨਿਆਂ ਨੂੰ ਅੱਖਾਂ ਵੀ ਦਿੰਦੇ ਆ, ਬੋਲਿਆਂ ਨੂੰ ਸੁਣਨ ਲਾਉਂਦੇ ਆ, ਗੁੰਗਿਆਂ ਨੂੰ ਬੋਲਣ ਲਾਉਂਦੇ ਆ ਤੇ ਪਿੰਗਲਿਆਂ ਨੂੰ ਸਿੱਧੇ ਕਰਕੇ ਬਾਬਾ ਜੀ ਆਪੇ ਪਤਾ ਨਹੀਂ ਕਿਵੇਂ ਖੜੇ ਕਰਦੇ, ਉਹ ਤਾਂ ਇਹਨਾਂ ਨੂੰ ਪਤਾ, ਇਹਨਾਂ ਦੀ ਸ਼ਕਤੀ ਦਾ, ਸਾਨੂੰ ਨਹੀਂ ਪਤਾ। ਬਾਬਾ ਜੀ ਸਾਡੇ ਅੱਖਾਂ ਦੇ ਸਾਹਮਣੇ ਬਹੁਤ ਭਲੇ ਕੀਤੇ ਨੇ, ਉਹਨਾਂ ਵਿੱਚ ਸਾਨੂੰ ਵੀ ਬਾਬਾ ਜੀ ਨੇ ਬਾਂਹ ਫੜ ਰੱਖੀ ਆ।
ਤੁਹਾਨੂੰ ਕਿਹਨੇ ਦੱਸਿਆ ਇੱਥੇ, ਕਦੋਂ ਤੋਂ ਜੁੜੇ ਆ?
ਸਾਨੂੰ 15 ਸਾਲ ਹੋ ਗਏ ਇਸ ਡੇਰੇ ਨਾਲ ਜੁੜਿਆਂ ਨੂੰ। ਸਾਨੂੰ ਤਾਂ ਕਿਸੇ ਬੰਦੇ ਨੇ ਰਾਹ ਪਾਇਆ ਸੀਗਾ, ਉਸ ਬੰਦੇ ਦੇ ਰਾਹ ਤੋਂ ਅਸੀਂ ਇਹਦੇ ਬਾਬੇ ਜੀ ਨਾਲ ਜੁੜ ਗਏ ਆ। ਉਸ ਤੋਂ ਬਾਅਦ ਸਾਡਾ ਤਾਂ ਭਲਾ ਹੁੰਦਾ ਹੈ, ਨਿੱਕੇ ਮੋਟੇ ਕੰਮ ਸਾਡਾ ਬਾਬਾ ਜੀ ਕਰੀ ਜਾਂਦੇ ਨੇ ਤੇ ਸਾਡਾ ਬੱਚਾ ਵੀ ਸਹੀ ਹੋ ਰਿਹਾ ਹੈ।
ਤੋ ਪ੍ਰਸਾਦ ਨੂੰ ਥੱਲੇ ਨਾ ਡੋਲਿਓ ਬਈ, ਮਹਾਰਾਜ ਦੀ ਕਿਰਪਾ ਹੈ। ਪ੍ਰੋਗਰਾਮ ਚਾਲੂ ਕਰਦੇ ਹਾਂ, ਤੋ ਨਾਲ ਨਾਲ ਜਿਵੇਂ ਜਿਵੇਂ ਮਹਾਰਾਜ ਦੀ ਕਿਰਪਾ ਹੋਵੇ, ਆਈ ਜਾਣਾ।